ਕੋਈ ਹੈਲਪ ਨਹੀਂ ਕੀਤੀ ਜੀ। ਮੈਂ ਤਾਂ ਉਹਨਾਂ ਨੂੰ ਜਾ ਕੇ ਇੰਨਾ ਵੀ ਕਿਹਾ ਸੀਗਾ, ਜਿੰਨਾ ਕੁ ਮੇਰੇ ਕੋਲ ਕੰਮ ਹੁੰਦਾ ਵੀ ਮੈਂ ਆਪਣਾ ਘਰ ਦਾ ਗੁਜ਼ਾਰਾ ਕਰ ਲੂੰਗਾ, ਮੈਨੂੰ ਕਰ ਲੈਣ ਦਿਓ। ਹੁਣ ਤਾਂ ਰਿਸ਼ਤੇਦਾਰ ਵੀ ਨਹੀਂ ਕੋਈ ਆਉਂਦਾ ਹੈਗਾ ਵੀ ਸਾਨੂੰ ਕੱਲ੍ਹ ਨੂੰ ਕੁਛ ਕਹਿ ਹੀ ਨਾ ਦੇਣ, ਕੁਛ ਮੰਗ ਹੀ ਨਾ ਲੈਣ। ਕੋਈ ਹੁਣ ਨੇੜੇ ਨਹੀਂ ਲੱਗਦਾ।
ਮਹੱਲੇ ਵਾਲਿਆਂ ਨੇ ਚੱਲ ਇਹਨੂੰ ਖੜਾ ਕਰ ਦਿੰਦਾ, ਖੜਾ ਕਰਤਾ ਬਸ। ਹੁਣ ਬਾਕੀ ਬਾਹਰ ਕਿਵੇਂ ਕੰਮ ਕਰਨਾ ਇਹ ਕੁਛ ਸਮਝ ਨਹੀਂ ਆਉਂਦਾ ਸਾਨੂੰ ਹਜੇ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਇਨਸਾਨ ਦੇ ਉੱਪਰ ਜਦੋਂ ਪਰਮਾਤਮਾ ਦੀ ਕੁਝ ਚੋਟ ਪੈਂਦੀ ਹੈ ਤਾਂ ਪੂਰਾ ਪਰਿਵਾਰ ਕਿਸੇ ਵੇਲੇ ਬਿਖਰ ਜਾਂਦਾ ਹੈ, ਲੇਕਿਨ ਅਗਰ ਉਹ ਪਰਿਵਾਰ ਇਮਾਨਦਾਰ ਔਰ ਹੌਸਲੇ ਵਾਲਾ ਹੋਵੇ ਤਾਂ ਰੱਬ ਕਿਤੇ ਨਾ ਕਿਤੇ ਉਸ ਨੂੰ ਆਪਣਾ ਆਸ਼ੀਰਵਾਦ ਵੀ ਦਿੰਦਾ। ਲੇਕਿਨ ਤੁਹਾਨੂੰ ਅੱਜ ਅਸੀਂ ਉਸ ਪਰਿਵਾਰ ਦੇ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਤਕਰੀਬਨ ਉੱਨੀ ਸਾਲ ਇੱਕ ਦੁਕਾਨ ਤੇ ਲਗਾਤਾਰ ਆਪਣੀ ਕੰਮ ਕੀਤਾ ਤੇ ਇੱਕ ਐਕਸੀਡੈਂਟ ਨਾਲ ਉਹਨਾਂ ਦੀ ਇੱਕ ਅ, ਕਹਿਣ 'ਚ ਸਾਨੂੰ ਵੀ ਖੇਦ ਹੋ ਰਿਹਾ ਵੀ ਲੱਤ ਉਹਦੀ ਆਵਾਜ਼ਾਰ ਹੋ ਜਾਂਦੀ, ਯਾਨੀ ਲੱਤ ਕੱਟੀ ਜਾਂਦੀ ਹੈ, ਤਾਂ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਵੀ ਉਸ ਪਰਿਵਾਰ ਦੇ ਮੁਖੀ ਲਈ ਮੁਸ਼ਕਿਲ ਹੋ ਜਾਂਦਾ। ਤਾਂ ਦਿਨ ਰਾਤ ਉਹ ਬੰਦਾ ਇਸ ਮੁਸ਼ਕਿਲ ਤੋਂ ਜਾਗਦਾ ਹੈ। ਲੇਕਿਨ ਜਿੱਥੇ ਉੱਨੀ ਸਾਲ ਕੱਟੇ ਹੈ, ਕੰਮ ਕੀਤਾ ਆ, ਤਾਂ ਉਸ ਮਾਲਕ ਨੇ ਵੀ ਇਹਨਾਂ ਦੀ ਸਾਰ ਨਹੀਂ ਲਿੱਤੀ, ਜਦ ਕਿ ਪੂਰੀ ਜ਼ਿੰਦਗੀ ਜਦੋਂ ਗੁਜ਼ਾਰਦਾ ਬੰਦਾ ਤਾਂ ਉਹ ਦੁਕਾਨਦਾਰ ਜਿਹੜੇ ਮਾਲਕ ਹੁੰਦੇ ਆ ਉਹ ਆਪਣਾ ਬੱਚਾ ਵੀ ਸਮਝਦੇ, ਲੇਕਿਨ ਕਿਤੇ ਨਾ ਕਿਤੇ ਇਨਸਾਨੀਅਤ ਵੀ ਇੱਥੇ ਸ਼ਰਮਸ਼ਾਰ ਹੁੰਦੀ ਦਿਖਾਈ ਦਿੰਦੀ ਹੈ। ਤਾਂ ਆਓ ਤੁਹਾਨੂੰ ਉਸ ਪਹਿਲਾਂ ਪਰਿਵਾਰ ਨਾਲ ਮਿਲਾਉਂਦੇ ਹਾਂ। ਇਹ ਉਹ ਅ, ਸ਼ਖਸ ਹੈ, ਮੇਰੇ 'ਚ ਤਸਵੀਰਾਂ ਦੇਖ ਸਕਦੇ ਹੋ, ਇਹ ਉਹ ਸ਼ਖਸ ਹੈ, ਅ, ਨਾਮ ਗੁਰਮੀਤ ਹੈ ਜੀ, ਔਰ ਇੱਕ ਐਕਸੀਡੈਂਟ ਨਾਲ ਇਹਨਾਂ ਦਾ ਇਹਦਾ ਮਿਸ ਹੈਪਨਿੰਗ ਹੁੰਦੀ ਹੈ ਤੇ ਇੱਕ ਲੱਤ ਇਹਨਾਂ ਦੀ ਆਪਰੇਸ਼ਨ ਦੇ ਦੌਰਾਨ ਜਦੋਂ ਐਕਸੀਡੈਂਟ ਹੁੰਦਾ ਤਾਂ ਕੱਟੀ ਜਾਂਦੀ, ਤਾਂ ਤਿੰਨ ਬੇਟੀਆਂ ਦੇ ਇਹ ਬਾਪ ਹੈ। ਤੁਹਾਨੂੰ ਦੱਸ ਦਿੰਦਾ ਇੱਕ ਮੈਂ ਹਿਸਟਰੀ ਇਹਨਾਂ ਦੀ ਮੇਨ, ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਗੱਲ ਕੀਤੀ ਇਹਦੇ ਫਾਦਰ ਦੀ, ਤਾਂ ਡਾਕਟਰੀ ਡਾਕਟਰ ਫੈਮਿਲੀ ਤੋਂ ਬਿਲੋਂਗ ਕਰਦਾ ਪੂਰਾ ਪਰਿਵਾਰ। ਇਹਨਾਂ ਦੇ ਪਿਤਾ ਜੀ ਖੁਦ M B B S doctor ਹੈ ਤੇ ਕਿਤੇ ਨਾ ਕਿਤੇ ਜਦੋਂ ਪੂਰਾ ਘਰ ਦਾ ਜਿਹੜਾ ਇਹਨਾਂ ਦਾ ਜ਼ਿੰਮੇਵਾਰੀ ਇਸ ਸ਼ਖਸ ਤੇ ਪੈਂਦੀ ਹੈ ਤਾਂ ਪਰਿਵਾਰ ਨੂੰ ਪਾਲਣ ਪੋਸ਼ਣਾ ਸ਼ੁਰੂ ਕਰ ਦਿੰਦੇ। ਲੇਕਿਨ ਹਾਲਾਤ ਅੱਜ ਕੁਝ ਹੋਰ ਹੀ ਨਜ਼ਰ ਤੁਹਾਨੂੰ ਦਿਖਾ ਰਹੇ। ਆਓ ਗੱਲਬਾਤ ਕਰਦੇ ਹਾਂ। ਅਹ ਭਾਜੀ, ਪੂਰਾ ਨਾਮ ਕੀ ਤੁਹਾਡਾ?
ਗੁਰਮੀਤ ਸਿੰਘ ਜੀ।
ਇਹ ਸਾਰਾ ਕਿੱਦਾਂ ਔਰ ਕਦੋਂ ਹੋਇਆ?
ਡੇਢ ਸਾਲ ਪਹਿਲਾਂ ਜੀ ਐਕਸੀਡੈਂਟ ਹੋ ਗਿਆ ਸੀ ਮੇਰਾ।
ਹੂੰ
ਗੱਡੀ ਨੇ ਸਾਈਡ ਮਾਰ ਕੇ ਸਾਈਡ 'ਤੇ ਮੈਨੂੰ ਸਿੱਟਤਾ ਸੀਗਾ, ਉੱਤੋਂ ਗੱਡੀ ਲੰਘਾ ਕੇ ਲੈ ਗਿਆ ਲੱਤ ਦੇ।
ਹੂੰ
ਉਸ ਤੋਂ ਬਾਅਦ ਡੀ ਐਮ 'ਚ ਟ੍ਰੀਟਮੈਂਟ ਚੱਲਿਆ।
ਹੂੰ
ਬਹੁਤ ਔਖਾ ਸੀਗਾ ਬਚਣਾ ਤਾਂ, ਫਿਰ ਵੀ ਚਲੋ ਪਰਮਾਤਮਾ ਨੇ ਰੱਖ ਲਿਆ। ਮੁਹੱਲੇ ਵਾਲਿਆਂ ਨੇ, ਰਿਸ਼ਤੇਦਾਰੀ ਨੇ ਜਿੰਨੀ ਜਿੰਨੀ ਹੋ ਸਕੇ ਉਨੀ ਹੈਲਪ ਕੀਤੀ ਉਹਨਾਂ ਨੇ।
ਹੂੰ ਹੂੰ
ਟ੍ਰੀਟਮੈਂਟ ਉੱਥੇ ਠੀਕ ਹੋ ਗਿਆ, ਮਤਲਬ ਕਿ ਹਜੇ ਤੱਕ ਵੀ ਮਤਲਬ ਕਿ ਟ੍ਰੀਟਮੈਂਟ ਚੱਲ ਰਿਹਾ, ਕਿਉਂਕਿ ਹੱਡੀ ਲੱਤ ਦੀ ਵੱਧਦੀ ਪਈ ਆ।
ਹੂੰ ਹੂੰ
ਪਹਿਲਾਂ ਵੀ ਇੱਕ ਵਾਰੀ ਉਹਨਾਂ ਨੇ ਕੱਟ ਕੇ ਛੋਟੀ ਕੀਤੀ ਸੀ, ਪਰ ਹਜੇ ਵੀ ਮਤਲਬ ਕਿ ਉਹਨਾਂ ਦੀ ਮੈਡੀਸਨ ਚੱਲ ਰਹੀ ਆ।
ਹੂੰ ਹੂੰ ਤੇ ਜਦੋਂ ਤੁਸੀਂ ਕੰਮ ਕਰਦੇ ਸੀ, ਉੱਥੇ ਕੰਮ ਕਰਦੇ ਸੀ, ਕੀ ਤੁਹਾਡੀ ਉਹਨੇ ਹੈਲਪ ਨਹੀਂ ਕੀਤੀ ਉਹਨਾਂ ਨੇ? ਸੋ ਭਾਵੁਕ ਪਲ ਹੈ। ਬਿਲਕੁਲ ਇਸ ਤਰ੍ਹਾਂ ਦੀ ਤਸਵੀਰ ਤੁਹਾਨੂੰ ਦਿਖਾਉਣ ਦਾ ਇੱਕ ਮਕਸਦ ਹੁੰਦਾ ਵੀ ਵੱਡੇ ਵੱਡੇ ਅਸੀਂ ਲੰਗਰ ਲਗਾਉਂਦੇ ਹਾਂ, ਲੰਗਰ ਲਗਾਉਣੇ ਚਾਹੀਦੇ ਆ, ਆਸਥਾ ਹੁੰਦੀ ਸਾਡੀ ਸਭ ਦੀ, ਲੇਕਿਨ ਅਗਰ ਉਸੇ ਲੰਗਰ 'ਚੋਂ ਆਪਾਂ ਕੁਛ ਦਸਵੰਧ ਕਰਕੇ ਅਗਰ ਇਸ ਤਰ੍ਹਾਂ ਦੇ ਆਪਾਂ ਜ਼ਰੂਰਤਮੰਦ ਲੋਕਾਂ ਦੀ ਮਦਦ ਕੀਤੀ ਜਾਂਦੀ ਤਾਂ ਸਭ ਤੋਂ ਵੱਡਾ ਪੁੰਨ ਪਰਮਾਤਮਾ, ਉਸ ਵਾਹਿਗੁਰੂ, ਉਹ ਅੱਲਾ, ਉਹ ਜੀਸਸ, ਆਪਣਾ ਯੀਸ਼ੂ ਭਗਵਾਨ ਬਿਲਕੁਲ ਉਸਦਾ ਫਲ ਦਿੰਦੇ ਆ। ਪਰਮਾਤਮਾ ਇੱਕ ਹੈ, ਲੇਕਿਨ ਪਰਮਾਤਮਾ ਸਿਰਫ ਇਨਸਾਨੀਅਤ ਨਾਲ ਮੰਨੀ ਜਾਂਦੀ। ਅਗਰ ਤੁਹਾਡੇ 'ਚ ਇਨਸਾਨੀਅਤ ਜਿੰਦਾ ਹੈ ਨਾ, ਤਾਂ ਤੁਹਾਨੂੰ ਹਮੇਸ਼ਾ ਉਸਦਾ ਪੁੰਨ ਤੁਹਾਨੂੰ ਮਿਲਦਾ। ਸੋ ਤਸਵੀਰ ਤੁਹਾਡੇ ਸਾਹਮਣੇ ਆ। ਬਹੁਤ ਵੱਡੀ ਇੱਕ ਜ਼ਿੰਮੇਵਾਰੀ ਇਸ ਨੌਜਵਾਨ 'ਤੇ ਸੀ। ਤਿੰਨ ਧੀਆਂ ਦੇ ਬਾਪ ਹੈ, ਛੋਟੀ ਛੋਟੀਆਂ ਲੜਕੀਆਂ, ਔਰ ਜ਼ਿੰਮੇਵਾਰੀ ਜਦੋਂ ਫਾਦਰ ਸਾਹਿਬ ਐਕਸਪਾਇਰ ਹੁੰਦੇ ਇਹਨਾਂ ਦੇ ਤਾਂ ਸਾਰੀ ਜ਼ਿੰਮੇਵਾਰੀ ਇਸ ਨੌਜਵਾਨ 'ਤੇ ਪੈਂਦੀ ਹੈ ਅਤੇ ਪਰਿਵਾਰ ਨੂੰ ਪਾਲਣ ਪੋਸ਼ਣ ਕਰਦੇ ਆ। ਕਿਹੜੀ ਕਿੰਨੇ ਸਾਲ ਕੰਮ ਕੀਤਾ ਸੀ ਦੁਕਾਨ 'ਤੇ?
ਮੈਂ ਜੀ ਅਠਾਰਾਂ ਉੱਨੀ ਸਾਲ ਕੰਮ ਕੀਤਾ ਆਪਣੀ ਦੁਕਾਨ 'ਤੇ ਉੱਥੇ।
ਜਦੋਂ ਅਠਾਰਾਂ ਉੱਨੀ ਸਾਲ ਅੱਧੀ ਤੁਸੀਂ ਆਪਣੀ ਉਮਰ ਵਿੱਚ ਕੱਢੀ ਹੈ, ਉਸ ਦੇ ਬਾਵਜੂਦ ਤੁਹਾਡੀ ਕੋਈ ਹੈਲਪ ਨਹੀਂ ਕੀਤੀ ਉਹਨਾਂ ਨੇ?
ਕੋਈ ਹੈਲਪ ਨਹੀਂ ਕੀਤੀ ਜੀ। ਮੈਂ ਤਾਂ ਉਹਨਾਂ ਨੂੰ ਜਾ ਕੇ ਇੰਨਾ ਵੀ ਕਿਹਾ ਸੀਗਾ, ਜਿੰਨਾ ਕੁ ਮੇਰੇ ਕੋਲ ਕੰਮ ਹੁੰਦਾ ਵੀ ਮੈਂ ਆਪਣਾ ਘਰ ਦਾ ਗੁਜ਼ਾਰਾ ਕਰ ਲੂੰਗਾ, ਮੈਨੂੰ ਕਰ ਲੈਣ ਦਿਓ।
ਤਾਂ ਦੁਬਾਰਾ ਕੰਮ ਵਾਸਤੇ ਉਹਨਾਂ ਕੋਲ ਗਏ ਸੀ ਦੁਬਾਰਾ?
ਜੀ, ਮੈਂ ਦੁਬਾਰਾ ਗਿਆ ਸੀਗਾ ਉਹਨਾਂ ਕੋਲ।
ਅੱਛਾ ਜੀ, ਕੀ ਕਹਿੰਦੇ?
ਪਹਿਲਾਂ ਜਦੋਂ ਸੀਜ਼ਨ ਸੀਗਾ, ਸਰਦੀਆਂ ਦਾ ਟਾਈਮ ਸੀ, ਮੇਰੀ ਲੱਤ ਨਹੀਂ ਲੱਗੀ ਹੋਈ ਸੀ, ਮੈਂ ਉੱਠ ਵੀ ਨਹੀਂ ਪਾਉਂਦਾ ਸੀਗਾ।
ਹੂੰ
ਉਸ ਟਾਈਮ 'ਤੇ ਫੋਨ ਕਰਕੇ ਕਹਿੰਦੇ ਸੀ ਮੈਨੂੰ ਆ ਜਾਓ, ਆ ਜਾਓ।
ਹੂੰ
ਜਦੋਂ ਮੈਂ ਉੱਠ ਕੇ ਲੱਤ ਲਗਾ ਕੇ ਗਿਆ ਆ, ਹਜੇ ਤੁਰ ਮੈਂ ਫਿਰ ਵੀ ਨਹੀਂ ਸਕਦਾ ਬਿਨਾਂ ਸਹਾਰੇ ਤੋਂ, ਫਿਰ ਵੀ ਮੈਂ ਦੁਕਾਨ 'ਤੇ ਗਿਆ ਵੀ ਮੈਨੂੰ ਮੇਰਾ ਗੁਜ਼ਾਰਾ ਨਹੀਂ ਹੁੰਦਾ ਸੀ ਘਰ ਦਾ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਵੀ ਇੱਦਾਂ ਕਰਕੇ ਮੈਂ ਕੰਮ ਕਰਨਾ ਆ, ਵੀ ਤੁਸੀਂ ਮੈਨੂੰ ਜਾਂ ਤਾਂ ਹੈਲਪ ਲਾ ਦਿਓ ਵੀ ਜਿੰਨਾ ਮੇਰੇ ਕੋਲ ਹੋਏਗਾ ਮੈਂ ਕਰੂੰਗਾ।
ਹੂੰ ਹੂੰ
ਉਹ ਕਹਿੰਦੇ ਨਹੀਂ, ਬੰਦੇ ਸਾਡੇ ਕੋਲ ਹੈਗੇ ਆ, ਵੀ ਨਹੀਂ ਤੇਰੇ ਕੋਲ ਕੰਮ ਹੋਣਾ ਨਹੀਂ ਹੈਗਾ ਵੀ।
ਬਿਲਕੁਲ ਮਨ ਦੇ ਵਿੱਚ ਇੰਨਾ ਸਾਲ ਤੁਸੀਂ ਕੰਮ ਕੀਤਾ ਸੀ, ਗੱਲ ਕੀਤੀ ਨਹੀਂ ਵੀ ਮੈਂ ਇੰਨੇ ਸਾਲ ਕੰਮ ਕੀਤਾ, ਬੱਚਿਆਂ ਵਾਂਗੂ ਕੰਮ ਕੀਤਾ ਸੀ, ਉੱਥੇ ਦੁਕਾਨ ਨੂੰ ਚਲਾਇਆ, ਕੁਛ ਵੀ ਕੁਛ ਨਹੀਂ ਉਹਨਾਂ ਦੇ ਮਨ 'ਤੇ?
ਨਹੀਂ ਜੀ, ਉਹਨਾਂ ਨੇ ਤਾਂ ਸਿਰਫ ਇੰਨਾ ਹੀ ਕਹਿ ਤਾ ਵੀ ਦੇਖੋ ਤੂੰ ਖੁਦ ਸਮਝਦਾਰ ਆ ਵੀ ਤੇਰੇ ਕੋਲ ਕੰਮ ਨਹੀਂ ਹੋਣਾ ਹੈਗਾ, ਇਸ ਕਰਕੇ ਵੀ ਸਾਨੂੰ ਮਜਬੂਰ ਨਾ ਕਰ।
ਹੂੰ ਇਹ ਵੀ ਗੱਲ ਕੀਤੀ ਸੀ ਕੀਤੀ ਸੀ ਵੀ ਮੈਂ ਚਲੋ ਤਨਖਾਹ ਘੱਟ ਦੇ ਤਾਂ ਵੀ ਕੰਮ ਕਰਨ ਤਿਆਰ?
ਬਿਲਕੁਲ ਕੀਤੇ ਸੀ। ਮੈਂ ਅਠਾਰਾਂ ਹਜ਼ਾਰ ਤਨਖਾਹ ਲੈਂਦਾ ਸੀਗਾ।
ਅੱਛਾ ਜੀ।
ਮੈਂ ਤਾਂ ਉਹਨਾਂ ਨੂੰ ਸਿੱਧੇ ਦਸ ਹਜ਼ਾਰ ਕਹਿ ਦਿੱਤੀ ਸੀ ਵੀ ਮੇਰਾ ਘਰ ਦਾ ਗੁਜ਼ਾਰਾ ਚੱਲ ਜੂਗਾ, ਚਲੋ ਮੈਨੂੰ ਦਸ ਹਜ਼ਾਰ ਦੇ ਦਿਆ ਕਰੋ।
ਹੂੰ
ਪਰ ਨਹੀਂ,
ਨਹੀਂ ਮੰਨੇ,
ਉਹ ਕਹਿੰਦੇ ਨਹੀਂ ਹੋਣਾ ਕੰਮ ਤੇਰੇ ਕੋਲ।
ਸਾਫ਼ ਨਾ ਕਰਤੀ।
ਉਹਨਾਂ ਨੇ ਤਾਂ ਇਹੀ ਗੱਲ ਕਹੀ ਹੈ, ਕਹਿੰਦੇ ਈ ਰਿਕਸ਼ਾ ਚਲਾ ਲਓ। ਮੈਂ ਕਿਹਾ ਮੈਨੂੰ ਡਾਊਨ ਪੇਮੈਂਟ ਦੇਣੀ ਪੈਣੀ ਹੈ, ਮੇਰੇ ਕੋਲ ਤਾਂ ਪੈਸੇ ਹੈ ਨਹੀਂ ਰਿਕਸ਼ਾ ਲੈਣ ਵਾਸਤੇ ਵੀ।
ਹੂੰ
ਨਹੀਂ, ਪਰ ਉਹਨਾਂ ਨੇ ਨਾ ਹੀ ਕਰਤੀ, ਕਹਿੰਦੇ ਨਹੀਂ ਹੋ ਨਹੀਂ ਸਕਦਾ।
ਕੁਛ ਨਹੀਂ ਹੈ। ਸੋ ਕਿਤੇ ਨਾ ਕਿਤੇ ਇਨਸਾਨੀਅਤ ਵੀ ਜਦੋਂ ਇਸ ਤਰ੍ਹਾਂ ਦੇ ਲੋਕ ਜਦੋਂ ਗੱਲ ਕਰਦੇ ਤਾਂ ਕਿਤੇ ਨਾ ਕਿਤੇ ਇਨਸਾਨੀ ਸ਼ਰਮਸਾਰ ਹੁੰਦੀ ਹੈ। ਜਿਸ ਬੰਦੇ ਨੇ ਆਪਣੀ ਅਠਾਰਾਂ ਉੱਨੀ ਸਾਲ, ਅਸੀਂ ਬਲੇਮ ਨਹੀਂ ਕਰਦੇ ਉਸ ਦੁਕਾਨਦਾਰ ਦੇ, ਲੇਕਿਨ ਅਗਰ ਉਹ ਸ਼ਖਸ ਜਿਹਨੇ ਅਠਾਰਾਂ ਸਾਲ ਉਸ ਦੁਕਾਨ 'ਤੇ ਕੰਮ ਕੀਤਾ, ਅਗਰ ਫਿਰ ਵੀ ਦੁਬਾਰਾ ਇਸ ਪੋਜੀਸ਼ਨ 'ਚ ਆ ਕੇ ਆਪਣੀ ਮਜਬੂਰੀ ਦੱਸ ਕੇ ਘੱਟ ਤਨਖਾਹ 'ਤੇ ਵੀ ਕੰਮ ਕਰਨਾ ਮਨਜ਼ੂਰ ਹੋਇਆ, ਤਾਂ ਵੀ ਉਸ ਇੱਦਾਂ ਦੇ ਦੁਕਾਨਦਾਰ ਦੇ ਮਨ 'ਤੇ ਸ਼ਾਇਦ ਕਿਉਂ ਨਹੀਂ ਅਸਰ ਹੋਇਆ ਕਿ ਇਨਸਾਨੀਅਤ ਦੀ ਉਹਨਾਂ ਨੂੰ ਕਦਰ ਨਹੀਂ, ਜਾਂ ਇਸ ਬੰਦੇ ਦੀ ਜਦੋਂ ਹਾਲਾਤ ਦੇਖ ਕੇ ਇੱਕ ਤਰਕ ਨਾ ਜਾਂ ਕੰਨੀ ਕੱਟੀ ਹੈ, ਕਾਰਨ ਕੀ ਹੋ ਸਕਦਾ ਇਹ ਤਾਂ ਉਹ ਦੁਕਾਨਦਾਰ ਹੀ ਦੱਸਦਾ, ਲੇਕਿਨ ਕਿਤੇ ਨਾ ਕਿਤੇ ਇਸ ਗੱਲ ਤੋਂ ਇਨਸਾਨੀਅਤ ਜ਼ਰੂਰ ਸ਼ਰਮਸਾਰ ਹੁੰਦੀ ਹੈ। ਤੁਹਾਡੀ ਕਿੰਨੀ ਬੇਟੀਆਂ,
ਮੇਰੀਆਂ ਤਿੰਨ ਬੇਟੀਆਂ ਜੀ, ਇੱਕ ਬਾਰਾਂ ਸਾਲ ਦੀ ਹੈ, ਇੱਕ ਦਸ ਸਾਲ ਦੀ ਹੈ, ਇੱਕ ਚਾਰ ਸਾਲ ਦੀ ਹੈ।
ਕਿੰਨੇ ਕਿੰਨੇ ਸਾਲ ਦੀ, ਤੇ ਘਰ ਦਾ ਖਰਚਾ ਕਿਸ ਤਰ੍ਹਾਂ ਤੁਸੀਂ ਚਲਾ ਰਹੇ ਹੋ? ਬੱਚੀਆਂ ਪੜ੍ਹਦੀਆਂ?
ਬੱਚੇ ਜੀ ਸਕੂਲੋਂ ਹਟਾ ਦਿੱਤੇ ਗਏ ਸੀਗੇ ਪਹਿਲਾਂ, ਨਹੀਂ ਫੀਸ ਨਹੀਂ ਦੇ ਹੁੰਦੀ ਸੀ, ਨਹੀਂ ਪੜ੍ਹਾ ਸਕਦੇ ਸੀਗੇ।
ਅੱਛਾ, ਦੁਬਾਰਾ ਗਏ ਨਹੀਂ। ਹੂੰ ਕਿਹੜੇ ਸਕੂਲ ਪੜ੍ਹਦੇ ਸੀ ਬੱਚੇ ਤੁਹਾਡੇ?
ਉਸ ਤੋਂ ਬਾਅਦ ਹੁਣ ਪਹਿਲਾਂ ਪਹਿਲਾਂ ਪ੍ਰਾਈਵੇਟ ਸਕੂਲ ਪੜ੍ਹਦੇ ਸੀਗੇ, ਫਿਰ ਹੁਣ ਗੁਰੂ ਨਾਨਕ ਇੱਧਰ ਗੌਰਮੈਂਟ ਸਕੂਲ ਦੇ ਵਿੱਚ ਪਾਏ ਨੇ ਬੱਚੇ ਜੀ।
ਪ੍ਰਾਈਵੇਟ ਸਕੂਲ? ਹੂੰ ਹੁਣ ਪਾਤੇ ਸਕੂਲ 'ਚ? ਚਲੋ ਅੱਛਾ, ਚਲੋ ਹੁਣ ਤਾਂ ਭਗਵੰਤ ਮਾਨ ਸਰਕਾਰ ਨੇ ਬੱਚਿਆਂ ਲਈ ਸਭ ਕੁਛ ਕੀਤਾ, ਫ੍ਰੀ ਪੜ੍ਹਨਗੇ।
ਹਾਂਜੀ,
ਚਲੋ ਇਹ ਤਾਂ ਥੋੜ੍ਹਾ ਪੰਜਾਬ ਸਰਕਾਰ ਦਾ ਵੀ ਕਾਫੀ ਧੰਨਵਾਦ ਵੀ ਕਰਦੇ ਹਾਂ ਅਸੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹੂੰ
ਬਸ ਇਹੀ ਹੈ ਵੀ ਹੁਣ ਬੱਚਿਆਂ ਨੂੰ ਪਾਲਣਾ, ਘਰ ਦੇ ਵਿੱਚ ਖਰਚਾ ਕਿਵੇਂ ਕਰਨਾ, ਬਸ ਬਹੁਤ।
ਖਰਚਾ ਰਾਸ਼ਨ ਕਿੱਦਾਂ ਚੱਲਦਾ ਪਿਆ, ਰੋਟੀ ਵਗੈਰਾ?
ਰਾਸ਼ਨ ਜੀ ਇੱਕ ਨੂਰ ਸੰਸਥਾ ਆ, ਉਹਨਾਂ ਨੇ ਸਾਡੀ ਹੈਲਪ ਕੀਤੀ ਹੈ ਬਹੁਤ ਜ਼ਿਆਦਾ, ਉਹਨਾਂ ਦਾ ਬਹੁਤ ਧੰਨਵਾਦ ਆ।
ਅੱਛਾ ਜੀ। ਹੂੰ ਹੂੰ ਹੂੰ
ਉਹੀ ਰਾਸ਼ਨ ਉਹਨਾਂ ਨੇ ਲਾਇਆ ਹੋਇਆ ਇੱਕ ਮਹੀਨੇ ਦਾ, ਮਤਲਬ ਕਿ ਇੱਕ ਬੰਦੇ ਦਾ ਰਾਸ਼ਨ ਆਉਂਦਾ ਹੈ ਜਿਹੜਾ ਹੁੰਦਾ।
ਅੱਛਾ ਜੀ। ਅਤੇ ਬਾਕੀ ਜ਼ਰੂਰਤਾਂ ਬਾਕੀ ਜ਼ਰੂਰਤਾਂ ਕਿੱਦਾਂ ਪੂਰੀਆਂ ਹੁੰਦੀਆਂ ਫਿਰ?
ਬਾਕੀ ਜ਼ਰੂਰਤਾਂ ਜੀ ਅਜੇ ਕੋਈ ਆਮਦਨੀ ਨਹੀਂ ਹੈਗੀ ਕਿਤੋਂ, ਬਸ
ਖਰਚਾ ਤੁਹਾਡਾ ਜਿਹੜਾ ਇਲਾਜ ਚੱਲਦਾ ਉਹ ਕਿੱਦਾਂ ਹਜੇ ਨਹੀਂ ਹੋ ਰਿਹਾ, ਕੋਈ ਹੈਲਪ ਨਹੀਂ ਹੋ ਰਹੀ?
ਹਜੇ ਮੈਡੀਸਨ ਵਾਸਤੇ ਵੀ ਨਹੀਂ ਸਾਡੇ ਕੋਲ ਪੈਸੇ ਹੈਗੇ। ਉਹ ਤਾਂ ਇੱਕ ਰਿਸ਼ਤੇਦਾਰ ਨੂੰ ਜੇ ਕਹਿੰਦੇ ਹਾਂ ਤਾਂ ਪਹਿਲਾਂ ਜਿਨ੍ਹਾਂ ਨੇ ਹੈਲਪ ਜਿੰਨੀ ਕਰਤੀ ਸੀ ਹੋਸਪਿਟਲ ਦੇ ਵਿੱਚ, ਹੁਣ ਤਾਂ ਹਰੇਕ ਕੋਈ ਕਹਿੰਦਾ ਆ ਵੀ ਹੁਣ ਸਾਡੇ ਕੋਲ ਹੈ ਨਹੀਂ, ਤੁਸੀਂ ਦੇਖ ਲਓ, ਤੁਹਾਨੂੰ ਕੰਮ ਕਰਨਾ ਪੈਣਾ ਆ।
ਹੂੰ ਹੂੰ ਹੂੰ
ਮੈਂ ਤਾਂ ਸਗੋਂ ਖੁਦ ਆਪ ਕੰਮ ਕਰਨਾ ਚਾਹੁੰਦਾ ਹਾਂ, ਪਰ ਮੈਨੂੰ ਇੱਦਾਂ ਦਾ ਕੋਈ ਕੰਮ ਮਿਲ ਜਾਵੇ ਜਿਹੜਾ ਮੈਂ ਬੈਠ ਕੇ ਕਰ ਸਕਾਂ, ਜਿਵੇਂ ਮੰਨ ਲਓ ਈ ਰਿਕਸ਼ਾ ਵਗੈਰਾ ਹੋ ਗਿਆ, ਮੈਂ ਆਪਣੇ ਬੱਚੇ ਪਾਲ ਸਕਾਂ, ਕਿਉਂਕਿ ਅੱਗੇ ਤਿੰਨ ਕੁੜੀਆਂ ਨੇ ਮੇਰੀਆਂ, ਖਰਚਾ ਕਿਵੇਂ ਚੱਲਣਾ, ਮੈਨੂੰ ਕੁਛ ਨਹੀਂ ਸਮਝ ਆਉਂਦਾ ਵੀ ਅੱਗੇ ਪੈਸੇ ਆਉਣੇ ਹੈ ਕਿਵੇਂ ਆ, ਵੀ ਹੁਣ ਮੇਰੇ ਕੋਲ ਕੋਈ ਸਾਧਨ ਹੀ ਨਹੀਂ ਹੈਗਾ ਚਲਾਉਣ ਵਾਸਤੇ, ਕੰਮ ਕਰਨ ਵਾਸਤੇ ਮੇਰੇ ਕੋਲ ਕੋਈ ਸਾਧਨ ਹੀ ਨਹੀਂ ਹੈਗਾ।
ਹੂੰ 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 ਹੂੰ
ਮੈਂ ਤਾਂ ਕੰਮ ਕਰਨਾ ਚਾਹੁੰਦਾ, ਮੈਂ ਤਾਂ ਆਪਣੇ ਬੱਚੇ ਪਾਲਣਾ ਚਾਹੁੰਦਾ ਹਾਂ ਬਸ। ਮੇਰੀ ਤਾਂ ਸਿਰਫ ਇੱਕੋ ਹੀ ਬੇਨਤੀ ਹੈ, ਮੈਨੂੰ ਜਾਂ ਤਾਂ ਕੋਈ ਨਾ ਕੋਈ ਸਾਧਨ ਮਿਲ ਜਾਵੇ, ਮੈਂ ਆਪਣੇ ਬੱਚੇ ਪਾਲ ਸਕਾਂ।
ਤੁਹਾਡੇ ਫਾਦਰ ਸਾਹਿਬ ਕੀ ਕਰਦੇ ਸੀ? ਕੀ ਹੋ
ਮੇਰੇ ਫਾਦਰ ਸਾਹਿਬ ਡਾਕਟਰ ਸੀਗੇ ਜੀ, M B B S ਦੀ ਡਿਗਰੀ ਕੀਤੀ ਸੀ ਉਹਨਾਂ ਨੇ।
M B B S? ਅੱਛਾ ਜੀ, ਤੇ ਕਦੋਂ ਐਕਸਪਾਇਰ ਹੋਏ ਸੀ ਉਹ?
ਹਾਂਜੀ, ਉਹ ਤਾਂ ਦੋ ਹਜ਼ਾਰ ਤਿੰਨ ਚਾਰ ਚਾਰ ਦੇ ਵਿੱਚ ਹੋਏ ਸੀ ਜੀ।
ਅੱਛਾ, ਉਸ ਤੋਂ ਬਾਅਦ ਫਿਰ ਦੁੱਖਾਂ ਦਾ ਪਹਾੜ ਸ਼ੁਰੂ।
ਉਸ ਤੋਂ ਫਾਦਰ ਸਾਹਿਬ ਤੋਂ ਪਹਿਲਾਂ ਮੇਰੇ ਇੱਕ ਵੱਡਾ ਬ੍ਰਦਰ ਸੀ, ਉਹਨਾਂ ਦੀ ਵੀ ਡੈਥ ਹੋ ਗਈ ਸੀ।
ਸਾਰੀ ਜ਼ਿੰਮੇਵਾਰੀ ਪਈ ਤੁਹਾਡੇ ਤੇ। ਓਹੋ,
ਉਹਨਾਂ ਦਾ ਵੀ ਟ੍ਰੇਨ ਐਕਸੀਡੈਂਟ ਹੋਇਆ, ਫਾਦਰ ਸਾਹਿਬ ਦਾ ਵੀ ਟ੍ਰੇਨ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ ਅੱਛਾ।
ਬਸ ਉਸ ਤੋਂ ਬਾਅਦ ਸੰਘਰਸ਼ ਹੀ ਕਰਦਾ ਆਇਆ। ਅਗਰ ਹੁਣ ਥੋੜ੍ਹਾ ਜਿਹਾ ਪੈਰਾਂ 'ਤੇ ਸਟੈਂਡ ਹੋਣ ਦੀ ਕੀਤੀ ਸੀਗੀ, ਐਕਸੀਡੈਂਟ ਹੋ ਗਿਆ, ਹੁਣ ਇਹ ਹਾਲਾਤ ਹੋ ਗਏ ਨੇ। ਪਹਿਲਾਂ ਜਿਹੜਾ ਕੋਈ ਹੱਸ ਕੇ ਆਉਂਦਾ ਸੀਗਾ, ਹੁਣ ਤਾਂ ਰਿਸ਼ਤੇਦਾਰ ਵੀ ਨਹੀਂ ਕੋਈ ਆਉਂਦਾ ਹੈਗਾ ਵੀ ਸਾਨੂੰ ਕੱਲ੍ਹ ਨੂੰ ਕੁਛ ਕਹਿ ਹੀ ਨਾ ਦੇਣ, ਕੁਛ ਮੰਗ ਹੀ ਨਾ ਲੈਣ।
ਹੂੰ।
ਕੋਈ ਹੁਣ ਨੇੜੇ ਨਹੀਂ ਲੱਗਦਾ, ਕੋਈ ਹੈਲਪ ਨੂੰ ਅੱਗੇ ਨਹੀਂ ਆਉਂਦਾ ਜੀ ਹੁਣ।
ਸੋ ਕਿਤੇ ਨਾ ਕਿਤੇ ਅ, ਦੇਖੋ, ਇੱਕ ਬੰਦੇ ਦੀ ਮਜਬੂਰੀ ਔਰ ਤਿੰਨ ਧੀਆਂ ਦਾ ਇਹ ਬਾਪ, ਲੇਕਿਨ ਫਿਰ ਵੀ ਕੰਮ ਕਰਨ ਦੀ ਲਗਨ ਔਰ ਇਮਾਨਦਾਰੀ ਤੁਹਾਡੇ ਸਾਹਮਣੇ ਤਸਵੀਰਾਂ ਦਿਖਾ ਰਹੇ ਹਾਂ। ਮੈਂ ਕੁਛ ਅ, ਮਾਤਾ ਜੀ ਬੈਠੇ ਗੱਲ, ਮਾਤਾ ਜੀ, ਕਿਸ ਤਰ੍ਹਾਂ ਕਿੱਦਾਂ ਦਾ ਇਹਨਾਂ ਸੁਭਾਅ ਆ ਤੁਹਾਡੇ ਬੇਟੇ ਦਾ, ਕਿੱਦਾਂ ਸੀ ਵੀ ਕਿੰਨੀ ਮਿਹਨਤ ਕਰਦੇ ਸੀ ਤੁਹਾਡੇ?
ਮਿਹਨਤ ਤਾਂ ਬਹੁਤ ਪੂਰੀ ਕੀਤੀ ਹੈ ਜੀ। ਇਹ ਤਕਰੀਬਨ ਇਹ ਪਾਪਾ ਤੋਂ ਬਾਅਦ 'ਚ ਇਹ ਦਸ ਗਿਆਰਾਂ ਸਾਲ ਦਾ ਸੀ ਉਦੋਂ ਜਦੋਂ ਦਾ ਲੱਗਿਆ।
ਅੱਛਾ, ਬਸ ਕੋਈ ਤੁਸੀਂ ਹਿੰਮਤ, ਕੋਈ ਗੱਲ ਨਹੀਂ, ਰੱਬ ਰੱਬ ਦੇਖਦਾ, ਰੱਬ ਦੇਖਦਾ, ਕੋਈ ਗੱਲ। ਇਮਾਨਦਾਰੀ ਤਾਂ ਹੈਗੀ ਤੁਹਾਡੇ ਬੇਟੇ ਦੀ, ਇਮਾਨਦਾਰੀ ਹੈ, ਕੰਮ ਕਰਦੇ ਹੈ, ਮਿਹਨਤ ਕਰਦੇ ਹੈ, ਇਹ ਤਾਂ ਰੱਬ ਦੀ ਮਾਰ ਪਈ ਹੈ ਗਲਤੀ।
ਬਸ ਹਾਂਜੀ, ਇਮਾਨਦਾਰੀ ਕਰਕੇ ਸਾਨੂੰ ਸਭ ਨੇ ਸਾਥ ਦਿੱਤਾ, ਲੋਕਾਂ ਨੇ, ਮੁਹੱਲੇ ਵਾਲਿਆਂ ਨੇ, ਚੱਲ ਇਹਨੂੰ ਖੜਾ ਕਰ ਦਿੰਦਾ, ਖੜਾ ਕਰਤਾ ਬਸ।
ਹੂੰ।
ਹੁਣ ਬਾਕੀ ਬਾਹ ਕਿਵੇਂ ਕੰਮ ਕਰਨਾ ਇਹ ਕੁਛ ਸਮਝ ਨਹੀਂ ਆਉਂਦਾ ਸਾਨੂੰ ਹਜੇ।
ਫਿਰ ਵੀ ਕਾਫੀ ਪਰਿਵਾਰ ਦਾ ਜ਼ਿੰਮੇਵਾਰੀ ਚੱਕੀ ਸੀ ਔਰ ਹਜੇ ਵੀ ਮਨ 'ਚ ਹੈਗਾ ਵੀ ਮੈਂ ਬੱਚੇ ਕਿੱਦਾਂ ਬੱਚੇ ਪਾਲਾਂ ਮੈਂ।
ਹਾਂਜੀ, ਮੈਂ ਕੰਮ ਹਾਂ ਕੰਮ ਕਰਾਂ ਆਪਦਾ, ਕਿਵੇਂ ਨਾ ਕਿਵੇਂ ਕੋਈ ਦੁਕਾਨਦਾਰੀ ਹੋਵੇ ਜਾਂ ਕੋਈ ਮੈਨੂੰ ਰਿਕਸ਼ਾ ਟੀ ਰਿਕਸ਼ਾ ਚਲੋ ਲੋਕੀ ਚਲਾਈ ਫਿਰਦੇ ਨੇ, ਚੱਲ ਮੈਂ ਉਹ ਚਲਾ ਲੂੰਗਾ।
ਹੂੰ।
ਹੋਰ ਤਾਂ ਬਗੈਰ ਕੁਛ ਕਰ ਨਹੀਂ ਸਕਦਾ, ਤੁਹਾਨੂੰ ਪਤਾ ਹੀ ਹੈ ਨਾ।
ਹਜੇ ਵੀ ਇਸ ਕੰਡੀਸ਼ਨ ਦੇ ਵਿੱਚ ਮਿਹਨਤ ਦਾ ਜਜ਼ਬਾ ਹੈਗਾ।
ਹਾਂ ਹਾਂਜੀ ਹੈਗਾ ਹਾਂ। ਬਸ ਬਸ।
ਸੋ ਇਹ ਪਰਿਵਾਰ ਦੇ ਸੰਸਕਾਰ ਵੀ ਤੁਹਾਡੇ ਹੈਗੇ ਦਿੱਤੇ ਬੱਚਿਆਂ ਨੂੰ, ਜਿਹੜੇ ਅੱਜ ਵੀ ਆਪਣੀ ਇਮਾਨਦਾਰੀ ਮਿਹਨਤ ਨਾਲ ਕੰਮ ਕਰਨ ਨੂੰ ਤਿਆਰ।
ਹਾਂਜੀ, ਬਿਲਕੁਲ ਇਮਾਨਦਾਰੀ, ਅੱਜ ਤੱਕ ਇਮਾਨਦਾਰੀ ਨਾਲ ਬੱਚੇ ਚੱਲਦੇ ਆਏ ਨੇ, ਅੱਜ ਤੱਕ ਇਸ ਤਰ੍ਹਾਂ ਮਹਾਰਾਜ ਸਾਥ ਦਿੰਦਾ ਆਇਆ ਵਾ। ਅੱਗੋਂ ਤਾਂ ਮਹਾਰਾਜ ਨੂੰ ਪਤਾ ਕੀ ਕਰਨਾ ਕੀ ਨਹੀਂ ਕਰਨਾ ਉਹਨੇ। ਆ ਬੱਚੇ ਕਿਵੇਂ ਨਾ ਕਿਵੇਂ ਚਲੋ ਇਹਨਾਂ ਦੇ ਬੱਚੇ ਪਾਲ ਜਾਣ, ਕੁੜੀਆਂ ਨੇ ਸੁੱਖ ਨਾਲ, ਬਸ ਇਹਨਾਂ ਸਿਰ 'ਤੇ ਹੱਥ ਹੋਵੇ ਬਸ ਬੱਚੇ ਮਾਂ ਬਾਪ।
ਸੋ ਪਰਿਵਾਰ ਕੀ ਅਪੀਲ ਕਰਦੇ ਹੋ ਲੋਕਾਂ ਨੂੰ, ਅਗਰ ਤੁਹਾਡੀ ਵੀਡੀਓ ਕੋਈ ਦੇਖਦਾ ਹੈ, ਅਹ ਕਿਸ ਤਰ੍ਹਾਂ ਦੀ ਹੈਲਪ ਤੁਸੀਂ ਚਾਹੁੰਦੇ ਹੋ ਤੁਸੀਂ?
ਇੱਕੋ ਹੀ ਹੈਲਪ ਚਾਹੁੰਦਾ ਹਾਂ ਬਸ, ਮੈਂ ਆਪਣਾ ਕੰਮ ਕਰਨ ਲੱਗ ਜਾਂ, ਮੈਨੂੰ ਕੋਈ ਇੱਦਾਂ ਦਾ ਸਾਧਨ ਮਿਲ ਜਾਵੇ,
ਜਾਂ ਕੰਮ ਮਿਲ ਜਾਵੇ ਜਾਂ ਤੁਹਾਨੂੰ ਨੌਕਰੀ ਮਿਲ ਜਾਵੇ ਇੱਦਾਂ ਦੀ ਵੀ ਬੈਠਣ ਵਾਲੀ, ਜਾਂ ਤੁਹਾਨੂੰ ਅਹ, ਕੁਛ ਇੱਦਾਂ ਦੀ ਮਿਹਨਤ।
ਕੁਛ ਵੀ ਹੋ ਜਾਵੇ, ਮੈਨੂੰ ਈ ਰਿਕਸ਼ਾ ਮਿਲ ਜਾਵੇ, ਮੈਂ ਈ ਰਿਕਸ਼ਾ ਚਲਾ ਕੇ ਵੀ ਆਪਣੇ ਬੱਚਿਆਂ ਦਾ ਗੁਜ਼ਾਰਾ ਕਰ ਲੂੰਗਾ। ਬਸ ਇਹੀ ਆ ਵੀ ਅੱਗੇ ਆਉਣ ਵਾਲੀ ਲਾਈਫ ਦੇ ਵਿੱਚ ਤਾਂ ਬਹੁਤ ਕੁਝ ਸੋਚਿਆ ਸੀਗਾ ਮੈਂ ਵੀ ਆਪਣੇ ਬੱਚਿਆਂ ਵਾਸਤੇ ਇੱਦਾਂ ਕਰੂੰਗਾ, ਪਰ ਨਹੀਂ, ਜਿੰਨਾ ਕੁ ਹੋ ਸਕਿਆ ਮੈਂ ਉਨਾ ਕੁ ਕਰੂੰਗਾ
ਹੂੰ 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 ਹੂੰ। ਅਹ ਮੈਂ ਸੁਣਿਆ ਤੁਹਾਡਾ ਮਕਾਨ ਵੀ ਗਿਰਵੀ 'ਤੇ ਰੱਖਿਆ ਸੀ, ਉਹ ਵੀ ਗਿਰਵੀ 'ਤੇ ਰੱਖਿਆ।
ਜੀ। ਹਾਂਜੀ, ਮਕਾਨ ਵੀ ਗਿਰਵੀ 'ਤੇ ਰੱਖਿਆ ਜੀ।
ਹੂੰ ਹੂੰ।
ਉਸ ਟਾਈਮ ਪੈਸਿਆਂ ਦੀ ਲੋੜ ਸੀਗੀ, ਇਸ ਕਰਕੇ ਮੈਂ ਰਜਿਸਟਰੀ ਉੱਥੇ ਰੱਖਤੀ ਸੀ।
ਕੀ ਤੁਹਾਡਾ ਮੋਬਾਈਲ ਨੰਬਰ ਕੀ ਹੈ?
ਮੇਰਾ ਮੋਬਾਇਲ ਨੰਬਰ ਜੀ ਹੈਗਾ ਨੜਿਨਵੇਂ ਇੱਕ ਸੌ ਚੁਤਾਲੀ ਤੇਈ ਤਿੰਨ ਤਰਾਨਵੇਂ,
ਇੱਕ ਵਾਰੀ ਦੁਬਾਰਾ ਫੇਰ ਬੋਲੋ ਨੰਬਰ।
ਨੜਿਨਵੇਂ ਇੱਕ ਸੌ ਚੁਤਾਲੀ ਤੇਈ ਤਿੰਨ ਤਰਾਨਵੇਂ।
ਸੋ ਮੋਬਾਈਲ ਨੰਬਰ ਬੋਲਿਆ। ਅਗਰ ਕੋਈ ਵੀ ਐਨ ਜੀ ਓ ਸੰਸਥਾਵਾਂ ਜਿਹੜੀਆਂ ਇਹ ਵੀਡੀਓ ਦੇਖਦੀਆਂ ਜਾਂ ਉਹ ਦਾਨੀ ਸੱਜਣ ਲੋਕ ਜਾਂ ਉਹ ਇੰਡਸਟਰੀਜ਼ ਦੇ ਲੋਕ ਇੱਦਾਂ ਦੇ ਬੰਦੇ ਜਿਹੜੀ ਹੈਲਪ ਕਰਨਾ ਚਾਹੁੰਦੇ, ਤਾਂ ਨੰਬਰ ਤੁਹਾਡਾ ਅ, ਗੁਰਮੀਤ ਜੀ ਨੇ ਬੋਲਿਆ। ਤਿੰਨ ਧੀਆਂ ਦੇ ਬਾਪ ਹੈ, ਅ, ਅੱਛੀ ਫੈਮਿਲੀ ਨੂੰ ਬਿਲੋਂਗ ਕਰਦੇ ਆ। ਡਾਕਟਰ, ਫਾਦਰ ਸਾਹਿਬ ਡਾਕਟਰ ਸੀ। ਇੱਕ ਹਾਦਸੇ ਦੇ ਵਿੱਚ ਉਹਨਾਂ ਦੀ ਵੀ ਡੈਥ ਹੋਣ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਇਹਨਾਂ 'ਤੇ ਪੈਂਦੀ ਹੈ ਅਤੇ ਇੱਕ ਰੱਬ ਦੀ ਫੇਰ ਮਾਰ ਪੈਂਦੀ ਇਹਨਾਂ ਦੇ ਉੱਪਰ, ਜਦੋਂ ਆਪਣਾ ਪਰਿਵਾਰ ਦਾ ਅ, ਪਹੀਆ ਪਲੈਟਫਾਰਮ 'ਤੇ ਆਉਂਦਾ ਅਤੇ ਇਹਨਾਂ 'ਤੇ ਵੀ ਇੱਕ ਰੱਬ ਦੀ ਮਾਰ ਪੈਂਦੀ ਅਤੇ ਐਕਸੀਡੈਂਟ 'ਚ ਇਹਨਾਂ ਦੀ ਇੱਕ ਲੱਤ ਉਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਅਤੇ ਇਸ ਟਾਈਮ ਤਕਰੀਬਨ ਡੇਢ ਸਾਲ ਤੋਂ ਆਪਣੇ ਘਰ ਦੇ ਵਿੱਚ ਬੈਠੇ, ਹਜੇ ਵੀ ਇਲਾਜ ਚੱਲ ਰਿਹਾ ਪ੍ਰੋਪਰ, ਹਜੇ ਅ, ਜਿਹੜੇ ਲੱਤ ਦਾ ਇਲਾਜ ਹਜੇ ਵੀ ਪੈਂਡਿੰਗ ਹੈਗਾ। ਲੇਕਿਨ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਬੰਦੇ ਜਿਹੜੇ ਇਮਾਨਦਾਰ ਹੁੰਦੇ, ਜਜ਼ਬਾ ਹੁੰਦਾ ਪਰਿਵਾਰ ਨੂੰ ਪਾਲਣ ਦਾ, ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ, ਅੱਜ ਵੀ ਇਸ ਕੰਡੀਸ਼ਨ 'ਚ ਆ ਕੇ ਆਪਣੇ ਪਰਿਵਾਰ ਨੂੰ ਪਾਲਣ ਲਈ ਅ, ਉਹਨਾਂ ਲੋਕਾਂ ਤੋਂ ਵੀ ਅਪੀਲ ਕਰਦੇ ਆ, ਜ਼ਰੂਰੀ ਨਹੀਂ ਪੈਸੇ ਦੀ, ਅਗਰ ਕੰਮ ਮਿਲ ਜਾਏ ਕੰਮ ਕਰਨ ਨੂੰ ਬਿਲਕੁਲ ਤਿਆਰ ਹੈ, ਕਿਉਂਕਿ ਮਿਹਨਤ ਦਾ ਜਿਹੜਾ ਸੰਸਕਾਰ ਮਿਲੇ ਘਰੋਂ, ਸੰਸਕਾਰ ਉਹ ਸਾਹਮਣੇ ਝਲਕਦੇ ਆ। ਇਸ ਦੇ ਨਾਲ ਹੀ ਅਗਰ ਕੋਈ ਈ ਰਿਕਸ਼ਾ ਦਾ ਅ, ਸਾਥ ਦਿੰਦਾ ਜਾਂ ਈ ਰਿਕਸ਼ਾ ਦਿੰਦਾ ਇਹਨਾਂ ਨੂੰ, ਤੇ ਇਹ ਵੀ ਉਹ ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਦੇ ਆ। ਚਾਹੇ ਉਹ ਅ, ਇਹਨਾਂ ਨੂੰ ਕਿਸ਼ਤਾਂ 'ਤੇ ਲੈ ਕੇ ਦੇ ਦੇਣ ਤਾਂ ਵੀ ਉਹਦਾ ਗੁਜ਼ਾਰਾ ਆਪਣਾ ਕਰ ਸਕਦੇ। ਕਿਤੇ ਨਾ ਕਿਤੇ ਲੰਗਰ ਤੁਸੀਂ ਲਗਾਉਂਦੇ ਹੋ, ਮਹਾਸ਼ਿਵਰਾਤਰੀ ਵੀ ਆ ਰਹੀ ਹੈ ਜਾਂ ਹੋਰ ਲੰਗਰ ਲਗਾਓ, ਬਿਲਕੁਲ ਲਗਾਓ, ਆਸਥਾ ਹੈਗੀ, ਆਸਥਾ ਨੂੰ ਦਰਕਿਨਾਰ ਨਹੀਂ ਕਰਨਾ ਚਾਹੀਦਾ, ਲੇਕਿਨ ਇੱਦਾਂ ਦੇ ਜਿਹੜੇ ਜ਼ਰੂਰਤਮੰਦ ਲੋਕਾਂ ਦੀ ਮਦਦ ਹਮੇਸ਼ਾ ਕਰਨੀ ਚਾਹੀਦੀ ਹੈ। ਸਭ ਤੋਂ ਵੱਡਾ ਪੁੰਨ ਇੱਦਾਂ ਦੇ ਲੋਕਾਂ ਦੀ ਮਦਦ ਕਰਕੇ ਹੀ ਰੱਬ ਪਹਿਲਾਂ ਦਿੰਦਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਉਹਨਾਂ ਲੋਕਾਂ ਤੱਕ ਇੱਦਾਂ ਦੇ ਬੰਦਿਆਂ ਦੀ ਆਵਾਜ਼ ਪਹੁੰਚ ਸਕੇ ਤੇ ਇਹਨਾਂ ਦੀ ਮਦਦ ਕਰਕੇ ਇਹ ਆਪਣੇ ਪਰਿਵਾਰ ਔਰ ਆਪਣੀ ਧੀਆਂ ਦਾ ਪਾਲਣ ਪੋਸ਼ਣ ਕਰਕੇ ਆਪਣਾ ਜੀਵਨ ਇਹਨਾਂ ਧੀਆਂ ਦੇ ਲੇਖੇ ਲਾ ਸਕਣ। ਕੈਮਰਾਮੈਨ ਮੋਨੀਸ਼ ਨਾਲ ਸੰਦੀਪ ਸ਼ਰਮਾ, Dainik Savera T V, Ludhiana.
All world open challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤ੍ਰਿਆਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਝੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।